ਲਓ ਜੀ, ਪਹਿਲਾ ਸੈੱਟ ਹੋ ਗਿਆ ਸਟਾਰਟ ਤੇ ਲਾਲੀ। ਚਲੋ ਚਲੋ, ਖਿੱਚ ਦੋ ਮੁੰਡੇ, ਸ਼ਾਬਾਸ਼ ਸ਼ਾਬਾਸ਼। ਆਉਂਦੇ ਕਿ ਨਹੀਂ ਲੈਣ ਚ ਹੀ ਬੁੱਕਦੇ?
ਸਿੱਧਾ ਰਹਿ ਉੱਤੋਂ, ਪੈਰ ਜੋੜ ਕੇ ਥੱਲੇ। ਓਏ।
ਚੱਲ ਚੱਲ ਚੱਲ, ਸ਼ਾਬਾਸ਼ ਸ਼ਾਬਾਸ਼, ਚੱਲ ਚੱਲ ਚੱਲ, ਵੈਰੀ ਗੁੱਡ। ਲਓ ਵੀ ਮਗਰੇ ਦੂਜਾ ਸਟਾਰਟ ਹੋ ਗਿਆ ਸੈੱਟ ਆਪਣਾ, ਸਹੀ ਆ। ਚੱਲ ਵੀ ਜੋਧਿਆ, ਚਲੋ ਚਲੋ ਚਲੋ, ਆਜੋ ਆਜੋ ਆਜੋ, ਤੁਰ ਪੋ ਤੁਰ ਪੋ ਤੁਰ ਪੋ।
ਚੱਲ ਚੱਲ ਚੱਲ।
ਚਲੋ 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 ਚਲੋ, ਸ਼ਾਬਾਸ਼।
ਲੱਕ ਨੀਵਾਂ ਰੱਖ ਓਏ, ਲੱਕ ਨੀਵਾਂ, ਚੱਲ ਵੜ।
ਚਲੋ ਚਲੋ ਚਲੋ।
ਚੱਲ ਚੱਲ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਲੱਤਾਂ ਖੋਲ ਕੇ ਰੱਖ। ਚੱਲ ਚੱਲ।
ਚੱਲ ਵੀ ਜੋਤੇ ਜੱਟ, ਚੱਲ ਆ ਜਾ। ਮਗਰੇ ਹੀ ਕਹਿੰਦੇ ਸ਼ਾਜੀ ਆ, ਮੰਨੂ ਆ। ਚਲੋ ਚਲੋ ਚਲੋ, ਪੂਨੀਆਂ ਰੇੜ ਵਾਲੇ, ਮੰਡ ਵਾਲੇ, ਚਲੋ ਚਲੋ ਚਲੋ। ਅੱਜ ਬੜੀ ਲੈਵਲ 'ਚ ਜਾਂਦੀ ਆ ਗੱਡੀ।
ਅੱਜ ਹੋਣੀ ਆ ਲੈਵਲ, ਲੈਵਲ ਕਰਨਾ ਆ।
ਉਹ ਵੀ ਲੈਵਲ ਹੱਥ 'ਚ ਫੜਿਆ ਕੋਚ ਸਾਹਿਬ ਦੇ।
ਚੱਲ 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 ਚੱਲ, ਸ਼ਾਬਾਸ਼।
ਪੈਪ ਲਿਆ ਦੇ ਭਾਈ ਥੋੜਾ ਜਿਹਾ ਹੋਰ।
ਪੈ ਪੰਜਾਹ ਕੁ ਫੁੱਟ ਲਿਆ ਦਿੰਨੇ ਹੋਰ।
ਚਲੋ ਚਲੋ।
ਨਾਲੇ ਅੰਦਰ ਗੇਟ ਵਾਲਾ ਇੱਕ ਬਹੁਤ ਵਧੀਆ ਪਿਆ, ਉਹੀ ਲੱਗ ਜਾਣਾ ਵਾ।
ਕਿੱਥੇ ਐਕਸਟਰਾ ਪਿਆ ਉਦਾਂ ਹੀ?
ਹਾਂ, ਉਹ ਪੀ ਪੀ ਆਰ ਦਾ ਹੀ ਆ।
ਅੱਛਾ,
ਉਹੀ ਲੱਗ ਜਾਣਾ।
ਕੋਈ ਨਾ, ਲੈ ਆਉਣੇ ਪੈਪ ਯਾਰ। ਚਲੋ ਚਲੋ ਲਾਲ, ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼। ਕਿਉਂ ਛਡਾ ਛਡਾ, ਪਰ ਇਹ ਚੀੜਾ ਵਾ, ਇਹਨੇ ਛੱਡਣਾ ਨਹੀਂ। ਛਡਾ, ਪੰਪ ਮਾਰ, ਛੁੱਟ ਗਿਆ ਛੁੱਟ ਗਿਆ ਛੁੱਟ ਗਿਆ। ਚੱਲ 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 ਚੱਲ, ਬੱਸ ਕਰ, ਛੱਡ ਦੇ। ਅਗਲਾ ਕਿਹੜਾ ਚੁੱਬਰ ਵਾ? ਚੱਲ ਚੱਲ ਵੀ ਮੁੰਡਿਆ, ਇਹਨੂੰ ਫੜੋ, ਕਿਹੜਾ ਫੜਦਾ ਹੀ ਚੁੱਬਰ ਦੁੱਲੇ ਨੂੰ, ਕਿਹੜਾ ਫੜਦਾ ਹੀ ਨੌਜਵਾਨ ਦੁੱਲੇ ਨੂੰ? ਏ ਪਿੰਡ ਦਾ ਪਿੰਡ ਦਾ ਪਿੰਡ ਦਾ ਪੇਂਡੂ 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 ਆ ਚੱਕ ਲੈ ਵੀ ਮੁੰਡਿਆ। ਚੱਲ ਵੀ ਓਏ ਮੁੰਡਿਆ, ਪਾ ਕਬੱਡੀ ਨੌਜਵਾਨਾਂ, ਚੱਲ ਚੱਲ ਚੱਲ। ਕਿਹੜਾ ਕਰਦਾ ਦੋ ਹੱਥ ਇਹਨਾਂ ਨਾਲ? ਏ ਏ ਏ ਏ, ਚੱਲ ਚੱਲ ਚੱਲ। ਓ ਵੇ ਓ ਵੇ, ਚੰਗੀ ਛੱਡੀ ਓ ਵੇ। ਲੈ ਹੁਣ ਨਹੀਂ ਫਾਇਦਾ ਕੋਈ, ਰਹਿਣ ਦੇ।
ਕਹਿੰਦੇ ਆ ਮੁੰਡਾ ਏਸੀ ਆ, ਇਹ ਕਹਿੰਦਾ ਪੈਪਾਂ ਠੰਡੀਆਂ ਕਰ ਦਿੰਦਾ ਵਾ ਜਿਹਨੂੰ ਲੜ ਜਵੇ। ਚੱਲ ਬੰਨੇ ਹੋ ਜਾ ਓਏ। ਲਓ ਵੀ ਮਿੱਤਰੋ, ਏਸੀ ਨਾਲ ਕਿਹੜਾ ਕਰਦਾ, ਦੋ ਹੱਥ ਚੋਬਰ ਕਰਨ ਵਾ ਕਿ ਕਿਹੜਾ ਕਰਦਾ। ਉਹ ਚੱਕ, ਚਿੱਟੇ ਕੱਛੇ ਵਾਲੇ ਨਾਲ ਪੈ ਗਿਆ ਮੁਕਾਬਲਾ, ਚਿੱਟਾ ਤੇ ਕਾਲਾ ਕੱਛਾ। ਉਹ ਚੱਕ, ਹੁਣ ਲਵਾਟਾ
ਨਵੇਂ ਪਿੰਡ ਖਾੜਿਆ। ਚੱਲ ਆਇਆ ਆਇਆ ਕੀ ਜੇ ਓਏ।
ਨੂਰ ਸਿਆਂ। ਚਲੋ ਇਹ ਕਿਹੜਾ ਗੱਭਰੂ ਲੱਗਦਾ ਨੂਰ ਨੂੰ? ਫੜ ਗਿਆ, ਫੜ ਗਿਆ, ਚੜ ਲੱਕ ਤੇ। ਚੱਲ ਓਏ ਸਰਪੰਚਾ, ਚੱਲ ਛੋੜਿਆ ਸਰਪੰਚਾ, ਚੱਲ ਚੱਲ, ਭੱਜ ਗਏ, ਭੱਜ ਗਏ, ਨੱਪ ਦੇ ਗਿੱਲੀ, ਸ਼ਾਬਾਸ਼। ਫੜੋ ਬਈ ਸਰਪੰਚ ਨੂੰ, ਕਿਹੜਾ ਫੜਦਾ ਗੱਭਰੂ। ਚੱਲ ਵੀ, ਚੱਲ ਵੀ, ਚੱਲ ਵੀ ਨੌਜਵਾਨਾਂ, ਚੱਲ ਡਾਕਟਰਾਂ। ਲੱਤਾਂ ਨਹੀਂ ਫੜਾਉਣੀਆਂ, ਲੱਤਾਂ ਫੜ ਲੈਣੀਆਂ ਤੇਰੀਆਂ ਇਹਨਾਂ ਨੇ। ਏਦਾਂ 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 ਪਿੱਛੇ ਨੂੰ ਭੱਜਾ ਭੱਜਾ। ਚੱਲ ਵੀ ਸਰਪੰਚਾ, ਚੱਲ, ਛਡਾ ਛਡਾ, ਚੱਲ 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 ਚੱਲ, ਮਾਰ ਪੰਪ।
ਧੌਣ ਬਾਹਰ ਕੱਢ ਲੈ ਇੱਧਰ ਨੂੰ।
ਚੱਲ ਚੱਲ ਵੀ ਗੋਰੀ, ਚੱਲ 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 ਗੋਰਾ ਸਿਆਂ, ਚੱਲ। ਹੋ ਅੱਗੇ, ਹੋ ਅੱਗੇ ਡਾਕਟਰ, ਚੱਲ ਚੱਲ ਚੱਲ, ਫੜ ਫੜ। ਡਾਕਟਰ ਵਿਚਾਰਾ ਹੰਭਿਆ ਹੋਇਆ ਵਾ। ਆ ਨੂਰ ਆਉਂਦਾ ਕਿ ਨਹੀਂ ਭੱਜਿਆ? ਚਲੋ ਚਲੋ, ਫੜੋ ਇਹਨੂੰ, ਸ਼ਾਬਾਸ਼ ਸ਼ਾਬਾਸ਼। Cameraman focus, cameraman focus. ਫੜੋ ਵੀ ਇਹਨੂੰ ਦੁੱਲੇ ਨੂੰ, ਕਿਹੜਾ ਫੜਦਾ ਹੀ ਨੌਜਵਾਨ। ਉਹ ਜਾਂਦਾ ਰਿਹਾ ਹੀ ਬੁੱਕਦਾ ਉਹ ਵੇ। ਚੱਲ ਵੀ ਗੱਭਰੂਆ, ਚੱਲ ਚੱਲ। ਕਿਹੜਾ ਪੰਡਤ ਵਾ, ਇੱਕੋ ਹਵਨ ਕਰਾ ਲਈਏ। ਚੱਲ ਚੱਲ ਚੱਲ, ਵੇਖੀ ਫੜਦੇ ਪੰਡਤ ਨੂੰ। ਉਹ ਵੇ। ਚੱਲ ਏਸੀ, ਕਹਿੰਦੇ ਏਸੀ ਫੇਰ ਹੋ ਗਿਆ ਤਿਆਰ ਗੱਭਰੂ। ਚਲੋ ਜੀ ਮਿੱਤਰੋ, ਫੜੋ ਗੱਭਰੂ ਨੂੰ। ਢਾਹ ਬਹੁਤ ਲਵਾਉਂਦਾ ਏਸੀ ਕਹਿੰਦੇ ਬੰਦਿਆਂ ਦੀ। ਚੱਲ ਏਸੀ ਚੱਲ ਫੇ। ਉਹ ਚੱਕ।
ਇਹ ਜੀ ਭੱਜਣਾ ਹੁਣ। ਭੱਜ ਗਿਆ। ਚੱਲ ਆਇਆ।
ਓਏ ਚੱਲ ਲਾਲੀ ਚੱਲ, ਸ਼ਾਬਾਸ਼। ਤੇਰੇ ਨਾਲ ਦਾ ਨਹੀਂ ਆਇਆ ਅੱਜ ਲੱਗਦਾ ਨਾ। ਚੱਲ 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 ਮੁੰਡਿਆ ਚੱਲ।
ਚਲੋ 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 ਚਲੋ, ਵੈਰੀ ਗੁੱਡ ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼, ਚੱਲ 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 ਚੱਲ। ਐ ਐ ਲੱਕ ਟੂਣੂ ਟੂਣੂ, ਚੱਲ ਟੂਣੂ ਟੂਣੂ ਕਰਾਉਣਾ ਵੇਖੀ ਕੋਚ ਸਾਹਿਬ ਨੇ। ਚੱਲ ਚੱਲ ਲਾਲੀ, ਸ਼ਾਬਾਸ਼ ਸ਼ਾਬਾਸ਼। ਚਲੋ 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 ਚਲੋ, ਕੀ ਗੱਲ ਆ, ਫੰਬ ਗਈਆਂ ਗੱਡੀਆਂ? ਜੋਤਾ ਜੱਟ ਗਿਆ ਯੂ ਕਬੱਡੀ ਤੇ, ਕਿਹੜਾ ਗੱਭਰੂ ਲੱਗਦਾ? ਚੱਲ ਚੱਲ ਚੱਲ, ਜਾਵੇ ਨਾ ਹੁਣ। ਜੋਤਾ ਐਨ ਪਿੱਛੇ ਪੈਣ ਆਇਆ ਪਿਛਲੇ ਪੱਬਾਂ ਤੇ ਐਨ ਬਿਲਕੁਲ। ਚੱਲ ਪਾਲੇ ਚੱਲ, ਲਾ ਦੇ ਹੱਥ ਤੂੰ, ਕੋਈ ਨਾ, ਚੱਲ ਚੱਲ। ਪਾਲਿਆ ਜਾਵੇ ਨਾ ਪਾਲਾ।
ਆ ਦੇ ਕੋਟੀ ਕੋਟੀ।
ਕਹਿੰਦੇ ਕੋਟੀ ਬ੍ਰਹਮੀ ਦਾ ਵੈਰੀ ਜਾ ਰਿਹਾ ਰੇਡ ਤੇ ਗੱਭਰੂ। ਕੋਟੀ ਨੂੰ ਫੜ ਲਓ, ਫੜ ਲਓ, ਛੱਡਿਓ ਨਾ ਅੱਜ। ਚੱਲ ਚੱਲ ਕੋਟੀ ਚੱਲ, ਬਾਹਾਂ ਖਿਲਾਰ ਕੇ ਟੱਚ ਮਾਰ। ਓ ਵੇ ਜੱਫਾ ਲੱਗ ਗਿਆ ਵਾ, ਜਾਂ ਬਾਅਦ ਚ ਲੱਗਾ ਵਾ, ਉਹਦਾ ਲੱਗਾ ਵਾ। ਚੱਲ ਵੀ ਨੂਰ ਚੱਲ ਵੀ, ਕੀ ਕਹਿੰਦਾ ਨੂਰ ਅੱਜ? ਚੱਲ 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 ਵੀ ਜੋਤਿਆ, ਘੁੰਮਣ ਵਾਲਾ ਆ ਗਿਆ ਹੁਣ। ਚੱਲ ਚੱਲ ਚੱਲ, ਰੋਟੇਸ਼ਨ ਚੱਲ, left right straight, left right straight, left right straight. ਚਲੋ ਚਲੋ ਚਲੋ, ਸ਼ਾਬਾਸ਼ ਮੁੰਡਿਓ। ਚੱਲ ਲਾਲ। ਉਹ ਘਰੋਂ ਜਦੋਂ ਆਉਂਦੇ ਹੁੰਦੇ ਉਦੋਂ ਬਰਫ਼ ਬੁਰਫ ਲਿਆ ਕਰੋ ਨਿਆਣਿਓ, ਤੁਸੀਂ ਪਾਣੀ ਠੰਡਾ ਪੀ ਲਿਆ ਕਰੋ। ਹਾਂ ਸ਼ਾਹ ਜੀ, ਕੀ ਕਹਿਣਾ ਵਾ, ਕਿਆ ਮੰਗਤਾ ਹੈ? ਲੈ ਬਈ ਸਪਾਟਾ ਕਿੰਗ ਆ ਗਏ ਉਹ। ਚੱਲ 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 ਮੇਰਾ ਵੀਰ, ਸ਼ਾਬਾਸ਼ ਸ਼ਾਬਾਸ਼ ਮੰਨੇ, ਸ਼ਾਬਾਸ਼ ਸ਼ਾਬਾਸ਼। Shah ji Brahmi lover, king of kabaddi. ਉਹ ਵੱਖਰਾ ਹੀ ਰਾਹ ਬਣਾਇਆ ਹੋਇਆ ਉਹਨੇ। ਉਹ ਵੇ ਸਿੰਘ ਵੱਖਰੇ ਹੀ ਜਾਂਦੇ ਹੈ। ਚੱਲ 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 ਚੱਲ, ਸ਼ਾਬਾਸ਼ ਸ਼ਾਬਾਸ਼ ਮੁੰਡਿਆ, ਖਾਈਦੇ ਕੰਮ ਨੂੰ। ਸਿੰਘ ਕਣਕ ਤੋਂ ਜਗਾਰਾ ਲਾ ਕੇ ਚੱਲਿਆ। ਇੱਧਰ ਮੈਂ ਦਾ ਲਾਲਾ। ਚੱਲ ਕਰਦੇ ਕਰਦੇ ਆਲੂ ਗੇਮ ਚਾਲੂ ਜੋਧਿਆ। ਚੱਲ ਚੱਲ ਜੋਧੇ, ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ। ਜੋਧੇ ਕੈਸਾ ਲੱਗ ਰਹਾ ਹੈ?
ਵਧੀਆ ਬਈ।
ਚੱਲ ਚੱਲ ਚੱਲ, ਐਦਾਂ ਤਾਂ ਪਹੁੰਚ ਗਏ ਉਸਤਾਦ। ਸ਼ਾਬਾਸ਼ ਸ਼ਾਬਾਸ਼, ਚੱਲ ਚੱਲ, very good very good very good. ਆ ਗਿਆ ਆ ਗਿਆ ਲਾਈਨ ਤੇ, ਸ਼ਾਬਾਸ਼। ਬੰਦਿਆਂ ਕੋ ਲਾ। ਭਾਜੀ ਕਿੱਥੇ ਆ? ਓਏ ਆਹ ਕੀ ਕਰੀ ਜਾਂਦਾ ਯਾਰ? ਆ ਤੁਹਾਡਾ ਰਿਸ਼ਤੇਦਾਰ ਡਾਂਸ ਹੀ ਕਰੀ ਜਾਂਦਾ ਵਾ। ਚੱਲ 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 ਚੱਲ, ਸ਼ਾਬਾਸ਼ ਸ਼ਾਬਾਸ਼। ਆ ਜਾ ਪੁੱਤ, ਛਪਾਟੇ ਆ ਗਏ ਹੁਣ। ਆਹ ਵੇਖ ਲੈ ਗੱਭਰੂ ਲਾਉਂਦੇ ਆ। ਆ ਜਾ ਆ ਜਾ।
ਉਹਦਾ ਬਈ।
ਓ ਯਾਰ ਆ ਭਰਾਵਾ ਤੁਹਾਡਾ ਰਿਸ਼ਤੇਦਾਰ ਲਾਉਂਦਾ ਹੀ ਨਿਗਾ।
ਇਹ ਸਾਡਾ ਰਿਸ਼ਤੇਦਾਰ ਥੋੜੀ ਨਾ ਵਾ।
ਹਾਂ, ਉਹ ਕਹਿੰਦਾ ਸਾਡਾ ਰਿਸ਼ਤੇਦਾਰ ਆ।
ਨਹੀਂ ਗਾ, ਉਹ ਨਹੀਂ ਗਾ, ਨਹੀਂ ਗਾ।
ਹਾਂ, ਕਿਉਂ ਤੁਹਾਡਾ ਰਿਸ਼ਤੇਦਾਰ ਕਾਹਤੋਂ ਨਿਗਾ?
ਹੈ, ਉਹ ਅੰਨ ਬਹੁਤ ਖਾਂਦਾ ਵਾ।
ਅੱਛਾ, ਇਹ ਰਿਸ਼ਤੇਦਾਰੀ ਖਤਮ ਕਰਤੀ ਤੁਸੀਂ?
ਹਾਂ, ਖਤਮ ਹੋ ਗਈ ਆ।
ਠੀਕ ਆ, ਤਲਾਕ ਦੇ ਦਿੱਤਾ ਇਹਨੂੰ ਰਿਸ਼ਤੇਦਾਰੀ ਚੋਂ।
ਤਲਾਕ ਦਿੱਤਾ ਵਾ। ਹਾਂ।
ਲੈ ਆਹ ਹੀ ਸੁਣਨਾ ਸੀ। ਮਿਹਨਤ ਕਿਹੜਾ ਲਾਉਂਦਾ ਅੰਨ ਖਾ ਕੇ। ਚੱਲ ਚੱਲ ਚੱਲ,
ਬਸ ਬਈ ਚਾਰ।
ਸੱਠ ਡੰਡ ਤੇ ਇੱਕ ਵੀ ਨਹੀਂ ਲਾਇਆ, ਬੱਸ ਕਾਹਦੇ ਨਾਲ ਹੋ ਗਈ? ਛਪਾੜਾ ਤੇ ਇੱਕ ਵੀ ਨਹੀਂ ਲਾਇਆ। ਲੈ ਤੁਸੀਂ ਗਲਤ ਲਾਉਨੇ, ਉਹ ਸਹੀ ਲਾਉਂਦਾ ਵਾ। ਕੀ ਛਪਾਟਾ ਕੀ ਕਹੀਏ ਨਾ ਭਾਜੀ, ਐਦਾਂ ਛਪਾਟੇ ਹੁੰਦੇ ਆ।
ਇਹ ਭਾਜੀ ਅੰਗਰੇਜ਼ੀ ਛਪਾਟਾ।
ਸਾਹ ਵੇ ਕਿੱਦਾਂ ਚੜਿਆ ਈ, ਐਦਾਂ ਤਾਂ ਘਟ ਗਏ ਸਰੀਰ। ਖਾਣਾ ਨਾ ਮਲਾਈ ਚਾਂਪ ਕਿ ਅਫਗਾਨੀ?
ਇਹਨਾਂ 'ਚ ਕੋਈ ਨਹੀਂ ਖਾਣਾ, ਕੋਈ ਨਹੀਂ ਖਾਣਾ।
ਕਿਹੜੀ ਖਾਣਾ ਨਾ ਫੇ? ਫੇ ਕੀ ਖਾਣਾ ਨਾ ਹੈ?
ਦੁੱਧ ਹੀ ਪੀਣਾ ਹੁੰਦਾ, ਦੁੱਧ ਹੀ ਪੀਣਾ ਹੁੰਦਾ,
ਆਈਸਕ੍ਰੀਮ ਕਿੰਨੀ ਕਿੰਨੀਆਂ?
ਖਾਣਾ ਹੁੰਦਾ। ਉਹ ਘਰੇ ਬਣਾਵੇ।
ਬਰਗਰ,
ਨਹੀਂ
ਨਿਊਡਲ?
ਨਹੀਂ,
ਮਾਂਜਾ ਬੰਦਿਆਂ ਕੋ ਨਹੀਂ ਤੇ ਭਾਜੀ ਕੋ ਮਨਾਉਂਗਾ।
ਉਹ ਉਹ ਹੁਣ ਨਹੀਂ ਖਾਣਾ।
ਵੇਖ ਲੈ ਭਾਜੀ ਵਿਆਹ ਤੇ ਕਿੰਨਾ ਕੁ ਕੁਛ ਛੱਡੀ ਦਾ ਕੁੱਖ ਨਹੀਂ ਆ ਹੁਣ ਹੈ।
ਵਿਆਹ ਤੇ ਹਾਂ। ਵਾਹ ਵਾਹ। ਨਹੀਂ ਨਹੀਂ, ਮੀਟ ਆਂਡਾ ਨਹੀਂ ਖਾਣਾ, ਮੀਟ ਅੰਡਾ ਘੱਟ ਹੀ, ਘੱਟ ਹੀ।
ਹੂੰ ਮਾਮਾ ਲਾਗੇ ਤੇ ਬੈਠੇ ਹੋਨੇ ਤੁਸੀਂ ਜਾ ਕੇ, ਨਾਲੇ ਤੱਤਾ ਤੱਤਾ ਖਾਂਦੇ ਆ।
ਕਦੋਂ?
ਹੋਰ ਕੀ।
ਝੂਠ।
ਐਕਸ਼ਨ ਕਰਕੇ ਵਿਖਾ, ਵਾਹਵਾ ਦਿਨ ਹੋ ਗਏ, ਦਰਸ਼ਕ ਕਹਿੰਦੇ ਐਕਸ਼ਨ ਨਹੀਂ ਕੀਤਾ ਉਹ ਜਿਹੜਾ ਜਿਹੜਾ ਕਰਦਾ ਹੁੰਦਾ ਕ- ਪਿਛਲੀ ਵਾਰੀ ਜਿਹੜਾ ਮਸ਼ਹੂਰ ਕੀਤਾ ਸੀ।
ਕਿਹੜਾ ਕਿਹੜਾ?
ਉਹ ਜੀਭ ਵਾਲਾ ਜਿਹੜਾ ਕਰਦਾ ਹੁੰਦਾ। ਇਹ ਆਹ ਵੀ ਆਹ ਐਕਸ਼ਨ ਆ ਆ।
ਆ ਤੂੰ ਕਿੱਥੋਂ ਆਇਆ ਉਸਤਾਦ?
ਮੈਂ ਭਾਈ ਨਵੇਂ ਪਿੰਡ।
ਨਵੇਂ ਪਿੰਡ ਉਹਦਾ ਮੁੰਡਾ ਭਰਾ ਹੀ ਹੋ ਗਿਆ ਨਹੀਂ ਦਾ।
ਨਵੇਂ ਪਿੰਡ ਤੋਂ। ਅੱਛਾ, ਸਗਾ ਭਰਾ ਵਾ?
ਹਾਂ, ਆ ਦੇਖ, ਇੱਦਾਂ ਲੱਗਣ ਲੱਗਾ ਹੈ ਨਾ, ਐਦਾਂ ਲੱਗਣ ਲੱਗਾ ਕਰੀ ਮਾੜਾ, ਇੱਥੋਂ ਹਟ ਕੇ ਤਾਂ ਨੂੰ ਹੋ ਗਿਆ ਨਾ।
ਕਿਹੜਾ ਵਾ ਹੈ?
ਤੇਰੇ ਕੋਲ ਲੱਤ ਕੀ ਫੜ ਹੋਣੀ ਸੀ, ਤੂੰ ਲੱਗਣ ਲੱਗਾ ਐ ਹੋ ਗਿਆ ਉੱਤੇ। ਐਦਾਂ ਨਹੀਂ, ਆ ਦੇ ਮਾਰ ਮਾਰ, ਚੱਲ ਲੱਗ।
ਚੱਲ ਚੱਲ
ਅਜੇ ਲੇਟ ਆ, ਉਹ ਤੇਰੇ ਹੱਥ ਲਾ ਕੇ ਖੜਾ ਰਿਹਾ। ਚੱਲ
ਭਾਈ ਨੂੰ ਦਿਖਾਈ ਉਹ ਪੰਜੇ ਵਾਲੀ ਰੇਡ ਜਿਹੜਾ ਏਕਮ ਲੱਗਾ ਉਹਨੇ।
ਠੀਕ ਆ, ਚੱਲ ਪਾ ਰਹੀ ਆ।
ਚੱਲ ਚੱਲ ਚੱਲ, ਉਹਨੇ ਛੱਡਿਆ ਕੱਖ ਨਹੀਂ।
ਹਾਂ, ਲੱਗਾ ਕਿ ਨਹੀਂ ਹੁਣ? ਸਹੀ ਕਿ ਨਹੀਂ? ਆ ਜਾ ਵੀ ਤੂੰ ਗਿੱਟੇ ਨੂੰ ਜਾਣ ਦਾ, ਪੱਟ ਨੂੰ ਇੱਥੇ ਰੱਖਣਾ। ਚੱਲ ਪਾ ਓਏ, ਪਾ ਰੇਡ।
ਸਹਿਜ ਆ ਜਾ, ਆ ਜਾ, ਆ ਜਾ, ਆ ਜਾ। ਉਹ ਭਾਜੀ ਇਹਨੂੰ ਦੱਸੋ, ਇਹ ਟੱਚ ਨਹੀਂ ਲੈਂਦਾ। ਹੋਵੇ ਟੱਚ ਲੈ, ਟੱਚ, ਹੱਥ ਮਾਰ ਕਿਸੇ ਨੂੰ।
ਉਹ ਟੱਚ ਦੇਖੀ ਲੈਂਦਾ। ਲਾ ਦੇ, ਲਾ ਦੇ, ਲਾ ਦੇ, ਲਾ ਦੇ, ਲਾ ਦੇ।
ਹੋਵੇ ਹੋਵੇ, ਸਿਆਪਾ ਨਹੀਂ ਕਰਨਾਗਾ। ਟੱਚ ਲੈਣ ਨੂੰ ਕਿਹਾ। ਛੱਡ ਆ ਇਦਾਂ ਹੀ, ਕੈਂਚੀ ਨਹੀਂ ਪਵਾਉਣੀ, ਕੈਂਚੀ ਲੱਤਾਂ ਦੂਰ ਰੱਖ।
ਹਾਂ, ਤੁਰਿਆ ਜਾ ਬੈਗ, ਤੁਰਿਆ ਜਾ।
ਛਡਾ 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 ਛਡਾ, ਮਾਰ ਪੰਪ, ਭੱਜ ਗਿਆ। ਚੱਲ ਚੱਲ, ਏਦਾਂ ਹੀ, ਏਦਾਂ ਹੀ ਜੜਾ, ਏਦਾਂ ਹੀ। ਚੱਲ ਚੱਲ, ਮਾਰ ਪੰਪ, ਭੱਜ ਗਿਆ। ਪੰਪ ਜੇ ਨਾ ਮਾਰਿਆ ਨਾ, ਉਹ ਵੇ ਚੰਗਾ ਭਲਾ ਭੱਜ ਗਿਆ ਹੈਗਾ। ਤਾੜੀਆਂ ਮਾਰੀ ਜਾ ਹੁਣ। ਚੱਲ ਵੀ ਜੋਤਿਆ, ਚੱਲ ਚੱਲ ਚੱਲ, ਭੰਗੜਾ ਵੀ ਚੱਲਣਾ ਸ਼ਾਜੀ ਅਜੇ। ਚਲੋ ਚਲੋ ਚਲੋ, ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼ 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 ਸ਼ਾਬਾਸ਼।
ਬਹੁਤ ਵਧੀਆ ਲਾਲਾ ਕੁੱਪੇ ਸੱਟਦਾ।
ਲਾਲੇ ਨੇ ਸਿੱਟਿਆ ਕੁੱਪਾ।
ਉਹ ਗਾੜੀ ਬੰਨੇ ਨੇ ਵੀ ਬਹੁਤ
ਕੋਈ ਨਾ ਕੋਈ ਨਾ ਕੋਈ ਨਾ, ਚਲੋ ਚਲੋ। ਸ਼ਾਜੀ ਗਾਣਾ ਕਿਹੜਾ ਲਾਵਾਂ ਨਾਲ? ਕੁੱਪੇ ਸੈੱਟ ਤੇ ਆ ਕਹਿੰਦੇ ਸ਼ਾਜੀ ਨੇ ਕੁੜੇ ਨੀ ਅੱਜ ਕੁੱਪੇ। ਆਹਾਂ, ਕੁੱਪੇ ਸੈੱਟ ਤੇ ਆ ਅੱਜ ਸ਼ਾਜੀ ਨੇ ਕੁੜੇ ਨੀ ਅੱਜ ਕੁੱਪੇ। ਹੋਵੇ ਹੋਵੇ, ਭੰਗੜਾ ਵੇਖ ਇਹਦਾ।
ਤਾਂ ਨੂੰ ਚੱਕ।
ਇੱਥੇ ਲਾਉ।
ਕਿਉਂ ਇੱਥੇ ਕੀ ਗੱਲ ਆ, ਉੱਥੇ ਟੂਣਾ ਕੀਤਾ ਕਿਸੇ ਨੇ? ਚੱਲ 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 ਚੱਲ।
ਭਾਜੀ ਮੁੜ ਕੇ ਕਹਿੰਦਾ ਲਾਉਂਦੇ ਸੀ ਤੁਸੀਂ।
ਭਾਈ ਵੇਖ ਲੈ ਤੇਰੇ ਮੂਹਰੇ ਹੋ ਟੱਪਦਾ ਜਾਣ ਕੇ, ਕਹਿੰਦਾ ਭਾਜੀ ਕਹਿੰਦਾ ਲਾਉਂਦੇ ਨਹੀਂ।
ਠੰਡਾ ਪਾਣੀ ਓਏ। ਭਾਜੀ ਗਰਮੀ ਬਹੁਤ ਅੱਜ।
ਚਲੋ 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 ਚੁੱਬਰੋ, ਚਲੋ ਚਲੋ ਚਲੋ, ਨੱਪ ਦੋ ਕਿੱਲੀ ਵੇਚ ਜਾਂਦੇ ਉੱਡਦੇ। ਚੱਲ ਵੀ ਚੱਲ ਵੀ, ਚਲੋ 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 ਚਲੋ। ਕੋਈ ਨਾ ਦੇਖ ਲੈਨੇ ਆ, ਤੇਰੇ ਤੇ ਕਰ ਦਿੰਨੇ ਆ ਕਿਹੜਾ ਤੂੰ ਸੌਖਾ ਲਾਉਣਾ ਸੈੱਟ। ਚਲੋ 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 ਚਲੋ, ਵੈਰੀ ਗੁੱਡ ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਆਜੋ ਲਾਲੀ ਆਜੋ, ਸ਼ਾਬਾਸ਼। ਚਲੋ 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 ਚਲੋ, ਵੈਰੀ ਗੁੱਡ ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼। ਚਲੋ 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 ਚਲੋ। ਐ ਐ ਐ ਨੱਚਦੀ ਜਵਾਨੀ ਐ, ਬੱਲੇ ਜਵਾਨਾ ਬੱਲੇ ਜਵਾਨਾ। ਦੱਸ ਦੇ ਇੱਥੇ ਲੋਕਾਂ ਨੂੰ ਤੂੰ ਕੀ ਖਾਨਾ? ਬਰਗਰ ਖਾਨਾ ਕਿ ਘਿਓ ਖਾਨਾ? ਐ ਐ ਐ ਕਿਉਂ ਲੱਗਦਾ ਕਿ ਨਹੀਂ ਭਾਲੂ ਵਿੱਚ? ਇਹ ਤੋਂ ਪਰੇ ਰਿਹਾ ਕਰੋ, ਥੱਲੇ ਨਾ ਦੇ ਦੇਵੇ ਤੁਹਾਨੂੰ।
ਹਾਂ, ਆ ਕੇ ਨਾ ਵਧੀਆ ਲਾਉਣਾ ਸੀ ਲੈ।
ਚਲੋ ਬੈਕ ਨਾਲ ਨਾਲ
ਚਲੋ ਚਲੋ, ਦੱਸੋ, ਦੱਸ ਦੇ ਕੋਈ ਸਾਹਿਬ ਕਿੱਦਾਂ ਘੇਰੀ ਤੋਰਨੀ ਆ।
ਤੁਸੀਂ ਤਾਂ ਉੱਥੇ ਸਾਰਾ ਇੱਥੇ ਇੱਕ ਮਾੜਾ ਜਿਹਾ ਐਂ ਕਰਦੇ ਦੋ ਦੋ ਲੱਗ ਜਾਂਦੇ ਆ।
ਘੇਰੀ ਘਮਾਇਆ ਕਰੋ, ਟਾਈਮ ਕਰਾਇਆ ਕਰੋ ਭਾਜੀ ਕਹਿੰਦਾ ਬੰਦੇ ਦਾ, ਸਮਝੇ ਗੱਲ ਕਿ ਨਹੀਂ?
ਚੱਲ ਭਾਈ ਦਾ ਰੇਡ।
ਆ ਜਾ ਓਏ, ਮੋਟੇ ਨੂੰ ਭੇਜੋ ਮਾੜਾ ਆ, ਇਹਨੂੰ ਭੇਜ ਮਾੜਾ ਆ। ਆ ਦੁੱਲੇ ਦੇ ਮੈਂ ਸਿੱਟਣੀ ਆ ਅੱਜ।
ਹਾਂ, ਕਾਹਲੀ ਨਹੀਂ ਕਰਨੀ, ਬਸ ਘੁਮਾਈ ਚੱਲੋ। ਖਿੱਚ ਲੋ, ਖਿੱਚ ਲੈ ਇਹਨੂੰ, ਖਿੱਚ ਲੈ। ਪਰੇ ਨੂੰ ਹੋ ਜਾਓ ਮਾੜਾ ਜਿਹਾ, ਪਿੱਛੇ ਹੋ ਜਾਓ, ਪਰੇ ਕਰ ਲੈ ਕਰਨ। ਜਿੱਧਰ ਟੈਕ ਕੱਢਣਗੇ ਉੱਧਰ ਨੂੰ ਹੱਥ ਨਾ ਲੱਗੇ। ਖਿੱਚ ਇਹਨੂੰ, ਖਿੱਚ ਗਿਆ ਨਾ, ਤੁਰੇ ਚੱਲ, ਤੁਰੇ ਚੱਲ। ਹਾਂ, ਫੜ ਗਿਆ ਕਿ ਨਹੀਂ?
ਚੜ ਉੱਤੇ ਦੇ। ਲੈ ਵੀ ਮਿੱਤਰਾ, ਟਾਈਮ ਤੇਰਾ ਹੋ ਗਿਆ ਵਾ, ਟਾਈਮ ਹੋ ਗਿਆ ਨਾਲੇ।
ਲੱਗਾ ਨਹੀਂ? ਤੁਸੀਂ ਤਾਂ ਉਦਾਂ ਹੀ ਅੱਖਾਂ ਬੰਦ ਕਰ ਕਰਕੇ ਲੱਗੀ ਜਾਣ ਡੇ।
ਆ ਕਿੱਦਾਂ ਬਣਿਆ ਕਿ ਨਹੀਂ ਜੱਫਾ?
ਜਿੰਨਾ ਘੇਰੀ ਘਮਾ ਕੇ ਲੱਗੇ ਜੱਫੇ ਲੱਗਣੇ, ਰੇਡਰ ਨੂੰ ਕਵਲ ਪੈ ਜਾਂਦਾ। ਚਲੋ
ਟਾਈਮ ਹੋਇਆ ਹੀ, ਉਹਨੇ ਹੱਥ ਲਾਉਣ ਪਿਆ ਕਿ ਨਹੀਂ?
ਕੀ ਹਾਲ ਆ ਭਾਈ?
ਆਵੇ ਆ ਗਿਆ ਸਹਿਜ।
ਰਸ਼ੀਅਨ ਟੈਂਕ, ਰਸ਼ੀਅਨ ਟੈਂਕ ਆ ਗਿਆ ਰਸ਼ੀਅਨ। ਉਹ ਭਰਾਵਾ ਰੇਡ ਪਾਉਣੀ ਆ, ਉਹਨੂੰ ਭਜਾਈ ਜਾਂਦੇ ਉਧਰ ਨੂੰ। ਚੱਲ, ਸਹਿਜ ਨੇ ਜੰਡੂ ਬਾਮ ਲਾਈ ਅੱਜ,
ਟੱਚ ਜਿੱਧਰ ਨੂੰ ਮਾਰੂ।
ਕਹਿੰਦੇ ਇੱਕ ਰੇਡ ਨਹੀਂ ਭੱਜਾ ਇਹ। ਲੱਤਾਂ ਬਚਾ ਲੱਤਾਂ, ਕਰਨ ਫੜਿਆ ਜਾਊ ਇਹ।
ਫੜਿਆ ਜਾਣਾ ਭਾਈ ਗਿਆਨੀ। ਉਹ ਪਹਿਲਾਂ ਭਜਾਓ ਇਹਨੂੰ, ਟਕਾਓ ਓਏ।
ਲਾ ਦੇ ਟੱਚ ਇਹਨੂੰ, ਬਣਾ ਚਿੱਟੇ ਕੱਛੇ ਵਾਲੇ ਨੂੰ।
ਗਿਆਨੀ, ਤੂੰ ਲਾਉਣਾ ਜੱਫਾ ਹੁਣ ਇਹਨੂੰ। ਮੈਂ ਕਿਹਾ ਭਾਈ ਨੂੰ ਜੱਫਾ ਲੱਗ ਜਾਣਾ ਇਹਨੂੰ।
ਉਹ ਤਾਂ ਮੇਰੇ ਆਪ ਹੁੰਦਾ ਤਾਂ ਆਪ ਛੱਡ
ਚੱਲ ਛਡਾ ਛਡਾ।
ਬਹੁਤ ਸਹੀ ਆ, ਲੱਗ ਗਿਆ ਜੱਫਾ।
ਛੱਡ ਦੇ ਓਏ। ਇੰਨੀ ਫਾਸਟ ਕੈਂਚੀ ਲਾਉਣ ਦੀ ਤੈਨੂੰ ਕੀ ਲੋੜ ਆ? ਏਡਾ ਤਗੜਾ ਰੇਡਰ ਤੇਰਾ, ਕੋਈ ਨੰਬਰ ਨਾ ਆਉਂਦਾ ਦੇਖ ਨਾ ਅੜਕ ਸਿੱਧੀ ਹੈ।
ਭਾਜੀ ਪਹਿਲੇ ਇਹਦੇ ਛਿੱਟੀ ਫੇਰੋ ਇਹਦੇ,
ਉਹਦਾ ਮੈਂ ਕਰਦਾ ਮੋਟਾ, ਤੈਨੂੰ ਕਿੰਨੀ ਵਾਰ ਦੱਸਿਆ ਲੱਤ।
ਇਹ ਟੱਚ ਨਹੀਂ ਲੈਂਦਾ।
ਚੱਲ ਬਚਾ, ਚੱਲ।
ਤੇਰੇ ਕਬੱਡੀਆਂ ਪਈ ਜਾਣੀਆਂ ਜਿੰਨਾ ਚਿਰ ਟੱਚ ਨਹੀਂ ਲੈਂਦਾ, ਤੇਰੀ ਰੇਡ ਪਈ ਜਾਣੀ ਅੱਜ, ਹੋਰ ਕਿਸੇ ਦੀ ਰੇਡ ਹੀ ਨਹੀਂ ਪਵਾਉਣੀ।
ਇਹਨੂੰ ਓਨਾ ਚਿਰ ਪਹਿਲਾਂ ਲੰਗਰ ਖਾ ਕੇ ਚੇਤਾ ਬਰਗਰ ਭੁੱਲ ਜਾਂਦਾ। ਹਾਂ ਹਾਂ ਹਾਂ, ਤੁਰ ਤੁਰ ਤੁਰ, ਲੈ ਜਾ ਲੈਣ ਤੇ, ਲੈ ਜਾ ਲੈਣ ਤੇ, ਲੈ ਜਾ, ਲੈ ਜਾ।
ਕੱਲ
ਹਾਂ,
ਉਹ ਡਬਲ ਹੋ ਗਿਆ, ਕਰਾਇਆ ਡਬਲ ਕਿ ਨਹੀਂ ਭਾਜੀ?
ਹੁਣ ਡਬਲ ਤੇ ਨਹੀਂ ਗਿਆ ਉਹਦਾ।
ਫੇ ਫੇ ਚੱਲ ਭਾਜੀ, ਇਹਦਾ ਬਣਾ ਰੇਲਾ ਅੱਜ।
ਹਾਂ ਹਾਂ, ਠੀਕ ਆ, ਅੱਗੇ ਨਾ ਫਰਕ ਆ, ਹੱਥ ਲਾਉਣਾ ਆਪ ਲੱਤੀ ਬਚਾ ਕੇ ਬਾਹਰ ਲਾਉਣਾ।
ਚੱਲ ਫੇ, ਚੱਲ ਚੱਲ ਚੱਲ। ਹੱਥ ਕਾਹਤੋਂ ਨਹੀਂ ਲਾਉਂਦਾ ਹੁੰਦਾ?
ਆਵੇ ਭਾਈ ਦਾ।
ਚੱਲ ਬਚਾ ਬਚਾ,
ਭਾਈ ਜਲੰਧਰ ਗਿਆ ਸੀ ਮੈਂ
ਲੈਣ ਰੱਖੋ, ਪਰੇ ਹੋ ਜਾ, ਪਰੇ।
ਲਾ ਹੱਥ ਲਾ,
ਤੇ ਹੁਣ ਆਏ ਸੀ ਲੇਟ।
ਲਾ ਹੱਥ, ਹਾਂ ਏਦਾਂ।
ਹਾਂ, ਭੱਜ ਭੱਜ, ਬੈਕ ਬੈਕ ਬੈਕ, ਭੱਜ।
ਚੱਲ ਚੱਲ, ਲੈ ਲੈ, ਗਿਆ ਕਿ ਨਹੀਂ?
ਕੋਈ ਨਹੀਂ, ਕੋਈ ਨਹੀਂ, ਸੋਹਣਾ ਕੈਂਚੀ ਨਾ ਮਾਰਿਓ ਇੱਥੇ ਨਾ, ਤੁਹਾਡਾ ਕੋਈ ਨੰਬਰ ਨਹੀਂ ਹੁੰਦਾ।
ਇਹ ਗਰਾਊਂਡਾਂ ਦਾ ਸ਼ਿੰਗਾਰ ਆ ਗਿਆ ਨੌਜਵਾਨਾਂ, ਕਰ ਫਤਿਹ ਸਾਂਝੀ ਅੱਜ।
ਇੰਨੀ ਕੀ ਆ?
ਇੰਨੀ ਕੀ ਆ ਹੋਰ?
ਸਿੱਧਾ।
ਕਿੱਦਾਂ ਫੇ, ਕਿੱਦਾਂ ਫੇ, ਠੀਕ ਆ?
ਬਹੁਤ ਵਧੀਆ। ਸਤਿ ਸ਼੍ਰੀ ਅਕਾਲ ਬੁਲਾ ਇੱਧਰ ਚਾਚੂ ਨੂੰ। ਉਰੇ ਆ।
ਉਮੀਦ ਆ ਤੁਸੀਂ ਜਾਣਦੇ ਹੋਵੋਗੇ ਇਸ ਸੋਹਣੇ ਸੁਨੱਖੇ ਗੱਭਰੂ ਨੂੰ ਸਾਡੇ ਨੂੰ।
ਲਾਈਵ ਦੇਖਿਓ ਦੇਖਿਓ।
ਇਹ ਵੀ ਕਦੇ ਕਦੇ ਦਰਸ਼ਨ ਦਿੰਦਾ ਗਰਾਊਂਡ 'ਚ, ਜਦੋਂ ਦਿੰਦਾ ਵਾ ਤੇ
ਹਾਂ, ਹੁਣ ਫੜਿਆ ਕਿ ਨਹੀਂ ਦੇਖੀ?
ਪੱਤਿਆਂ ਦੇ ਤਿਤਲੀਆਂ, ਪਤਲਿਆਂ ਦੇ ਤਿੱਤੀਆਂ ਤਿਤਲੀਆਂ ਲਹਿਰਾਉਂਦੀਆਂ ਹੋਈਆਂ ਲੁੱਕੇ ਨੂੰ ਵੇਖ ਕੇ।
ਲਾਈਵ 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 ਚੱਲਦਾ ਪਿਆ, ਲਾਈਵ
ਅਸਮਾਨ ਕਿੰਨਾ ਸੋਹਣਾ ਹੋ ਗਿਆ ਲੁੱਕੇ ਨੂੰ ਵੇਖ ਕੇ।
ਲਾਈਵ ਚੱਲਦਾ ਪਿਆ।
ਨਹੀਂ ਭਾਜੀ, ਵਲੌਗ ਸ਼ੂਟ ਹੋ ਰਿਹਾ ਵਾ।
ਅੱਛਾ, ਚਲੋ, ਬਹੁਤ
ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ ਭਾਜੀ ਉਪਰਾਲੇ ਬਾਰੇ?
ਵਧੀਆ। ਅਸੀਂ ਵੀ ਇਸ ਗਰਾਊਂਡ 'ਚ ਖੇਡੇ ਬਹੁਤ ਦੇਰ।
ਸਹੀ ਹੈ, ਸਹੀ ਆ, ਵਧੀਆ ਉਪਰਾਲਾ ਨਾ ਨਿਆਣਿਆਂ ਦਾ।
ਨਹੀਂ, ਬਹੁਤ ਵਧੀਆ, ਪ੍ਰਮਾਤਮਾ ਤਰੱਕੀਆਂ ਬਖਸ਼ੇ ਸਾਰਿਆਂ ਨੂੰ, ਬਹੁਤ ਮਿਹਨਤ ਕਰਦੇ ਪਏ ਭਾਜੀ ਹੁਣੀ।
ਹਾਂ, ਆਪਣੇ ਜਿੰਨੇ ਵੀਰ ਭਰਾ ਵਾ ਯੂ ਐਸ ਏ ਵਾਲੇ, ਸਾਰੇ ਆਪਾਂ ਨੂੰ ਪੈਸੇ ਪਾਉਂਦੇ ਆ ਤੇ ਵਧੀਆ ਉਪਰਾਲਾ ਵੇਖ ਲਾ। ਨਹੀਂ ਤੇ ਇੱਥੇ ਗਰਾਊਂਡ 'ਚ ਕੋਈ ਨਹੀਂ ਹੁੰਦਾ, ਇਹਨਾਂ ਦੇ ਫੋਨਾਂ ਤੇ ਲੱਗੇ ਹੋਣਾ ਸੀ ਭਾਜੀ।
ਦੇਖਿਆ ਗਰਾਊਂਡ ਦੇ ਹਾਲਾਤ, ਹੁਣ ਸਾਰਿਆਂ ਨੂੰ ਪਤਾ, ਕਹਿਣ ਦੀ ਲੋੜ ਨਹੀਂ ਹੈਗੀ ਜਿਹੜੇ ਬੰਦੇ ਇੱਥੇ ਲੋਕਲ ਆ।
ਆਹ ਦੇਖ ਲਾ ਹੁਣ, ਆਹ ਗਰਾਊਂਡ 'ਚ ਵੇਖ ਲਾ ਮੇਲਾ ਲੱਗਾ ਤੇ ਤੁਸੀਂ ਜਾਂਦੇ ਆ ਲਾਗੇ ਛਾਗੇ ਗਰਾਊਂਡਾਂ 'ਚ ਇੰਨਾ ਮੇਲਾ ਲੱਗਦਾ ਕਿ ਕੋਈ ਨਹੀਂ ਗਰਾਊਂਡਾਂ 'ਚ ਅੱਜ ਕੱਲ੍ਹ।
ਕਦੀ ਵੀ ਨਹੀਂ, ਕਦੀ ਵੀ।
ਹੂੰ, ਓਕੇ ਆ ਜੀ।
ਕਰਮਾਂ ਭਾਗਾਂ ਵਾਲੇ ਆ। ਇਸ ਪਿੰਡ ਦੇ ਵਿੱਚ ਬਹੁਤ ਟਾਈਮ ਬਤੀਤ ਕੀਤਾ ਇਸ ਇਸ ਪਿੰਡ ਨੇ ਡਾਇਰੈਕਟਰ ਬਣਾਇਆ।
ਕਰਮ ਕਰਮ ਵਾਲੇ ਆ। ਹਾਂ, ਡਾਇਰੈਕਟਰ ਬਣਾਇਆ ਇਹ ਮੁੰਡੇ ਨੂੰ। ਕਰਾਉਣੀ ਫੋਟੋ ਕਰਾ ਲਾ ਇਹਦੇ ਨਾਲ ਭਰਾਵਾ, ਬਾਅਦ ਚ ਇਹਨੇ ਚੱਲ ਜਾਣਾ ਕਿਸੇ ਹੋਰ ਪਾਸੇ।
ਕਰਦੇ ਪਈ।
ਕਹਿਤੀ
ਕਰਾ ਦੇ।
ਕਿੰਨੀ ਵਾਰ ਦੱਸਿਆ ਤੈਨੂੰ? ਤੂੰ ਦੇਖਣ ਦੇ ਨੰਬਰ ਵੱਲ ਨੂੰ, ਮੈਨੂੰ ਨੰਬਰ ਮਿਲ ਜਵੇ।
ਏਸੀ ਤੂੰ ਪਾਉਣਾ ਰੇਟ ਨੰਬਰ ਵਾਲੀ।
ਕਾਹਲੀ ਕੋਈ ਨਹੀਂ, ਤੈਨੂੰ ਸੈਂਟਰ ਜਾਣ ਦੀ ਵੀ ਨਹੀਂ ਲੋੜ। ਤੂੰ ਤੇ ਫੜੂਗਾ ਤੈਨੂੰ, ਜੇ ਇਹ ਭਜਾਈ ਜਾਣਗੇ ਫਿਰ ਫੜਨਗੇ ਕੀ? ਫੜਨਾ ਕੀ ਤੈਨੂੰ, ਕੀ ਸਿੱਖਣਾ ਕੀ ਹੈ ਤੂੰ? ਜਿੰਨਾ ਚਿਰ ਇਹ ਨਹੀਂ ਫੜਦਾ ਬਾਹਰੋਂ, ਤੈਨੂੰ ਉਹ ਤੋਂ ਪਤਾ ਨਹੀਂ ਲੱਗਣਾ ਮੈਂ ਕੀ ਬਚਾਉਣਾ। ਆਹ ਦੋ ਤੋਂ ਨਹੀਂ ਫੜਦਾ, ਤੈਨੂੰ ਪਤਾ ਨਹੀਂ ਲੱਗਣਾ ਕੀ ਬਚਾਉਣਾ। ਸਮਝ ਗਿਆ? ਚੱਲ ਪਾ ਰੇਡ ਹੁਣ, ਤੈਨੂੰ ਵੀ ਪਤਾ ਲੱਗ। ਇੱਥੇ ਨੰਬਰ ਨਹੀਂਗਾ ਤੁਹਾਡਾ ਕੋਈ, ਸਿੱਖਣਾ ਪਾ।
ਪਿੱਛੋਂ ਬੜਾ ਅੱਗੇ ਲਿਆਓ ਘੇਰੀ। ਇੱਥੋਂ ਫੜ, ਇੱਥੋਂ ਏਦਾਂ ਫੜ, ਏਦਾਂ ਫੜ ਲਾ।
ਹਾਂ ਹਾਂ, ਪ੍ਰੈਸ ਮਾਰ।
ਚੱਲ ਓਏ ਏਸੀ,
ਲੱਤ ਅੜਾ ਦੇ, ਲੱਤ ਪਿੱਛੇ, ਲੱਤ ਅੜਾ ਪੁੱਤ ਪਿੱਛੇ। ਹਾਂ ਹਾਂ, ਚੜ ਜਾ।
ਬਾਖਰਾ।
ਭੱਜ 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 ਸਿੱਧਾ ਹੀ।
ਹਾਂ, ਲੱਗਾ ਪਤਾ। ਚਲੋ ਬਾਹਰ ਲੱਗ, ਤੂੰ ਹੀ ਲੱਗ ਬੁਗਲੇ ਹੋ ਰਿਹਾ।
ਆਇਆ।